ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਕਾਫੀ ਹਿੱਟ ਗੀਤ ਦੇਣ ਵਾਲਾ ਗੀਤਕਾਰ ਗਿੱਲ ਰੌਂਤਾ, ਜੋ ਕਿ ਬੀਤੇ ਸਾਲ ਪਾਕਿਸਤਾਨ ਲਾਹੌਰ ਗਿਆ ਸੀ ਤੇ ਲਾਹੌਰ ਦੇ ਆਪਣੇ ਸਾਰੇ ਅਨੁਭਵ ਨੂੰ ਇੱਕ ਕਿਤਾਬ ਦੇ ਰੂਪ ਵਿੱਚ ਪੇਸ਼ ਕੀਤਾ ਹੈ, ਜਿਸ ਦਾ ਨਾਮ ਹੈਲੋ ਮੈਂ ਲਾਹੌਰ ਤੋਂ ਬੋਲਦਾ ਹਾਂ। ਗਿੱਲ ਰੌਂਤਾ ਆਪਣੇ ਬਹੁਤ ਸਾਰੇ ਦੋਸਤਾਂ ਮਿੱਤਰਾਂ ਨੂੰ ਇਹ ਕਿਤਾਬ ਖੁਦ ਵੀ ਦੇ ਕੇ ਆ ਰਿਹਾ ਹੈ ਤੇ ਬੀਤੇ ਕੱਲ੍ਹ ਗਿੱਲ ਰੌਂਤਾ ਸਿੱਧੂ ਮੂਸੇਵਾਲਾ ਦੇ ਘਰ ਮੂਸੇ ਪਿੰਡ ਗਿਆ, ਜਿੱਥੇ ਬਾਪੂ Balkaur Singh ਨੂੰ ਗਿੱਲ ਰੌਂਤਾ ਨੇ ਆਪਣੀ ਇਹ ਕਿਤਾਬ ਭੇਂਟ ਕੀਤੀ। ਤਾਂ ਬਾਪੂ Balkaur Singh ਨੇ ਅੱਗਿਓਂ ਗਿੱਲ ਰੌਂਤਾ ਨੂੰ ਇਹ ਕਿਤਾਬ ਸਾਰੀਆਂ ਲਾਇਬ੍ਰੇਰੀਆਂ ਨੂੰ ਦੇਣ ਲਈ ਕਿਹਾ, ਜਿਸ ਉੱਪਰ ਗਿੱਲ ਰੌਂਤਾ ਨੇ ਵੀ ਬਾਪੂ ਦੀ ਗੱਲ ਮੰਨਦੇ ਹੋਏ ਇੱਕ ਪੋਸਟ ਸ਼ੇਅਰ ਕਰਦੇ ਹੋਏ ਦੱਸਿਆ ਕਿ ਬਾਪੂ Balkaur Singh ਦੇ ਕਹਿਣ ਤੇ ਪੰਜਾਬ ਦੀਆਂ ਸਾਰੀਆਂ ਲਾਇਬ੍ਰੇਰੀਆਂ ਆਪਣੀ ਇਹ ਕਿਤਾਬ ਫ੍ਰੀ ਲੈ ਸਕਦੀਆਂ ਹਨ। ਤੁਸੀਂ ਕਿਤਾਬ ਲੈਣ ਲਈ ਸਟਾਲਿਨ ਵੀਰ ਨਾਲ ਸੰਪਰਕ ਕਰ ਸਕਦੇ ਹੋ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਕਿਤਾਬ ਲੋਕਾਂ ਨੂੰ ਇੰਨੀ ਪਸੰਦ ਆ ਰਹੀ ਹੈ ਕਿ ਬਾਰਾਂ ਦਿਨਾਂ ਵਿੱਚ ਇਸ ਦੀਆਂ ਦਸ ਹਜ਼ਾਰ ਕਾਪੀਆਂ ਛਪ ਚੁੱਕੀਆਂ ਹਨ। ਤੇ ਸਿੰਗਰ ਕੋਰ ਵਾਲਾ ਮਾਨ ਨੇ ਵੀ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ ਕਿ ਬਹੁਤ ਦਿਲ ਨੂੰ ਖੁਸ਼ੀ ਹੈ, ਹਿੱਟ ਗੀਤ ਨਾਲੋਂ ਜ਼ਿਆਦਾ ਚਰਚਾ ਤੇਰੀ ਕਿਤਾਬ ਦਾ ਏ ਯਾਰਾ। ਸਿੰਗਰ ਹਰਜੀਤ ਹਰਮਨ ਨੇ ਵੀ ਗਿੱਲ ਰੌਂਤਾ ਦੀ ਕਿਤਾਬ ਦੀ ਤਾਰੀਫ ਕੀਤੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਜੀਤ ਹਰਮਨ। ਗਿੱਲ ਰੌਂਤੇ ਵਾਲੇ ਨੇ ਜਿੱਥੇ ਬਹੁਤ ਸੋਹਣੇ ਸੋਹਣੇ ਗੀਤ ਲਿਖੇ ਨੇ, ਉੱਥੇ ਹੁਣ ਉਹਨੇ ਇੱਕ ਕਿਤਾਬ ਲਿਖੀ ਆ ਤੇ ਪਿੱਛੇ ਜੇ ਪਾਕਿਸਤਾਨ ਜਾ ਕੇ ਆਇਆ ਤਾਂ ਜੋ ਵੀ ਉੱਥੇ ਦੇਖਿਆ ਉਹਨੇ ਅਹ, ਇੱਕ ਕਿਤਾਬ ਦੇ ਰੂਪ ਚ ਤੁਹਾਡੇ ਸਾਹਮਣੇ ਪੇਸ਼ ਕਰਤਾ ਤੇ ਕਿਤਾਬ ਦਾ ਨਾਮ ਹੈਲੋ ਮੈਂ ਲਾਹੌਰ ਤੋਂ ਬੋਲਦਾ। ਸੋ ਤੁਸੀਂ ਵੀ ਪੜ੍ਹਿਓ, ਕਮਾਲ ਦੀ ਕਿਤਾਬ ਹੈ ਤੇ ਘਰੇ ਬੈਠੇ ਲਾਹੌਰ ਦੇ ਦਰਸ਼ਨ ਹੋਣਗੇ। ਸੋ ਗਿੱਲ ਰੌਂਤੇ ਵੀਰ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕ।